ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਡੇ ਲਈ i twenty ਕਾਰਾਂ ਦਾ ਸਟਾਕ ਲੱਗਿਆ, ਮਤਲਬ ਕਿ ਸਾਢੇ ਤਿੰਨ ਚਾਰ ਲੱਖ ਦੇ ਬਜਟ ਦੇ ਵਿੱਚ ਤੁਹਾਨੂੰ ਕਾਰਾਂ ਲੈ ਕੇ ਦੇਵਾਂਗੇ। ਮਾਡਲ ਵੀ ਉੱਚੇ ਹੋਣਗੇ ਤੇ ਕੰਡੀਸ਼ਨ ਇੱਕ ਨੰਬਰ ਦੇ ਹੋਣਗੇ, ਚੰਡੀਗੜ੍ਹ ਨੰਬਰ ਕਾਰਾਂ ਹੋਣਗੇ ਤੇ ਨਾਲ ਤੁਹਾਨੂੰ ਇਕੋ ਸਪੋਰਟ, ਇਹ ਵੀ ਮਾਰਕੀਟ ਨਾਲੋਂ ਲੱਖ ਰੁਪਏ ਸਸਤੀ ਲੈ ਕੇ ਦੇਵਾਂਗੇ। ਤੇ ਵੀਰੇ, ਡਿਟੇਲ ਦੱਸ ਦਿਓ ਪਹਿਲਾਂ।
ਦੋ ਹਜ਼ਾਰ ਸੋਲਾਂ ਮਾਡਲ ਹੈ, ਫਰਸਟ ਓਨਰ ਦੀ ਕਾਰ ਹੈ, ਪੀਬੀ ਨੰਬਰ ਹੈ, ਡਾਕਟਰ ਡਰਿਵਨ ਕਾਰ ਹੈ।
ਠੀਕ ਹੈ।
ਫੁੱਲ ਗਰੰਟੀ ਹੈ ਕਾਰ ਦੀ, ਇੰਜਨ ਗੇਅਰ ਮੇਜਰ ਐਕਸੀਡੈਂਟ ਦੀ ਵਾਈਟ ਪੇਪਰ ਤੇ ਲਿਖ ਕੇ ਵੀ ਦੇ ਦਾਂਗੇ। ਕਾਰ ਦੇ ਦਾਂਗੇ ਮਾਤਰ ਚਾਰ ਲੱਖ ਰੁਪਏ ਦੀ, ਸਾਢੇ ਚਾਰ ਲੱਖ ਦਾ, ਨਾ ਸੌਰੀ, ਸਾਢੇ ਤਿੰਨ ਲੱਖ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ।
ਮਤਲਬ ਕਿ ਚਾਰ ਲੱਖ ਰੁਪਏ ਡਿਮਾਂਡ ਹੀ ਆਪਾਂ ਪਹਿਲਾਂ ਹੀ ਬਹੁਤ ਛੋਟੀ ਕਰ ਰਹੇ ਹਾਂ। ਮਾਰਕੀਟ ਇਹਦਾ ਰੇਟ ਟਰਾਈ ਕਰ ਲੈਣਾ, ਪੰਜ ਦੇ ਨੇੜੇ ਤੇੜੇ ਚੱਲੀ ਜਾਂਦਾ।
ਹਾਂਜੀ, ਅੱਗੇ ਆ ਗਈ ਦੋ ਹਜ਼ਾਰ ਅਠਾਰਾਂ ਮਾਡਲ, ਆਸਟਾ ਆਪਸ਼ਨਲ, ਰਜਿਸਟਰਡ ਦੋ ਹਜ਼ਾਰ ਉੱਨੀ, ਪਹਿਲੇ ਓਨਰ ਦੀ ਕਾਰ ਹੈ, ਪੇਡ ਨੰਬਰ ਹੈ, ਨਾਲ ਦਵਾਂਗੇ ਆਸਟਾ ਆਪਸ਼ਨਲ, ਪੁਸ਼ ਬਟਨ ਟੱਚ ਲੱਗਿਆ ਹੋਇਆ। ਕਾਰ ਦੇ ਦਾਂਗੇ ਮਾਤਰ ਪੰਜ ਪਚੱਤਰ ਦੀ, ਸਾਢੇ ਛੇ ਲੱਖ ਰੁਪਏ ਮਾਰਕੀਟ 'ਚ ਲੋਕ ਮੰਗਦੇ ਆ, ਇੰਨੇ ਦਾ ਹੀ ਕਾਰ ਦੇ ਉੱਪਰ ਸਾਢੇ ਪੰਜ ਦਾ।
ਜ਼ੀਰੋ ਪਰਸੈਂਟ ਡਾਊਨ ਪੇਮੈਂਟ ਤੇ ਕਹਿ ਸਕਦੇ ਹਾਂ ਆਪਾਂ ਫਾਈਨਾਂਸ।
ਅੱਗੇ ਆ ਗਈ ਜੀ ਦੋ ਹਜ਼ਾਰ ਸੋਲਾਂ ਬਟਾ ਸਤਾਰਾਂ i twenty ਆਸਟਾ। ਇਹ ਆਸਟਾ ਆਪਸ਼ਨਲ ਸੀ, ਇਹ ਆਸਟਾ, ਦੋਨੋਂ ਡੀਜ਼ਲ ਦੇ ਵਿੱਚ ਹੈ। ਇਹ ਵੀ ਪਹਿਲਾ ਓਨਰ, ਉਹ ਵੀ ਪਹਿਲਾ owner, ਉਹ ਵੀ ਪਹਿਲਾ ਓਨਰ, ਸਾਰੀਆਂ ਪਹਿਲਾ ਓਨਰ ਕਾਰਾਂ ਨੇ। ਕਾਰ ਦੇ ਦਾਂਗੇ ਮਾਤਰ ਪੰਜ ਲੱਖ ਦਸ ਹਜ਼ਾਰ ਦੀ। ਮੌਕੇ ਤੇ ਕਿਤੇ ਵੀ ਡੀਲ ਹੁੰਦੀ, ਕਸਟਮਰ ਦੀ ਕਾਰ ਹੈ, ਆਪਾਂ ਨੇ ਕਮਿਸ਼ਨ ਲੈਣਾ ਹੈ।
ਇਹ 'ਚ ਮੌਕੇ ਤੇ ਮਾਨਤਾਨ ਹੋ ਜਾਏਗਾ।
ਹਾਂਜੀ।
ਠੀਕ ਹੈ, ਅੱਗੇ ਆ ਗਈ ਹੁਣ ਪੈਟਰੋਲ ਦੇ ਵਿੱਚ।
ਅੱਗੇ ਹੈਗੀ ਪੈਟਰੋਲ ਦੇ ਵਿੱਚ, ਦੋ ਹਜ਼ਾਰ ਸੋਲਾਂ ਮਾਡਲ ਹੈ, ਪੈਟਰੋਲ ਦੇ ਵਿੱਚ ਸਪੋਰਟਸ ਵੇਰੀਐਂਟ ਹੈ ਕਾਰ। ਕਾਰ ਦੇ ਦਾਂਗੇ ਮਾਤਰ ਸਵਾ ਚਾਰ ਲੱਖ ਰੁਪਏ ਦੀ, ਸਾਢੇ ਤਿੰਨ ਤੇ ਪਲੱਸ ਚਾਰ ਪੌਣੇ ਚਾਰ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ।
ਮਤਲਬ ਕਿ ਇੱਕ ਵਾਰੀ ਨਾ ਰੇਟ ਟਰਾਈ ਕਰ ਲੈਣਾ, ਮਾਰਕੀਟ ਤੋਂ ਬਹੁਤ ਜਾਇਜ਼ ਰੇਟਾਂ ਪਰ ਤੁਹਾਨੂੰ ਇਹ ਸਾਰੀਆਂ ਕਾਰਾਂ ਦੇਖਣ ਲਈ ਮਿਲ ਜਾਣਗੀਆਂ। ਕੋਈ ਆਪਾਂ ਵੱਧ ਡਿਮਾਂਡ ਨਹੀਂ ਕਰਦੇ, ਦੇਣ ਵਾਲੇ ਰੇਟ ਦੱਸੇ ਨੇ। ਫਾਈਨਾਂਸ ਤਕਰੀਬਨ ਬਿਨਾਂ ਦਸ ਦਾ ਸਾਰੇ ਉੱਪਰ ਹੋਈ ਜਾਂਦਾ।
ਸਾਰੀ ਜਿੰਨੀਆਂ ਕਾਰਾਂ ਹਾਲ ਤੱਕ ਆਪਾਂ ਹੁਣ ਤੱਕ ਦਿਖਾਈਆਂ ਨੇ ਰੀਲਾਂ ਦੇ ਵਿੱਚ, ਸਾਰੀ ਕਾਰਾਂ ਦੇ ਉੱਪਰ ਆਲਮੋਸਟ ਲੋਨ।
ਵਿਜ਼ਿਟ ਕਿੱਥੇ ਕਰਨਾ? ਅਠੱਤਰ ਸੈਕਟਰ ਸਟੀਲ ਹਿਲਸ ਦੇ ਉੱਪਰ ਆ ਸਕਦੇ ਹੋ। ਨੰਬਰ ਸਕਰੀਨ ਤੇ ਜਰਾ ਫਟਾਫਟ ਤੁਸੀਂ ਇਹ ਕਾਰਾਂ ਲਈ ਨਾ ਕਾਲ ਕਰ ਲੈਣਾ।